ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਕਈ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ, ਵਧੀਆ ਰੇਟਾਂ 'ਚ ਮਾਲਕ ਨੇ ਸੇਲ ਕਰਨੀ ਆ। ਰੇਟ ਤੁਹਾਨੂੰ ਪਸੰਦ ਆਉਣਗੇ, ਗੱਡੀਆਂ ਤੁਹਾਨੂੰ ਪਸੰਦ ਆਉਣਗੀਆਂ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਫਰੀ 'ਚ ਤੁਹਾਡੀ ਵੀ ਲਗਾ ਦਾਂਗੇ। ਸਵਿਫਟ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਸਵਿਫਟ ਲੈ ਕੇ ਪਹੁੰਚੇ ਆਪਾਂ, ਬਾਰਾਂ ਮਾਡਲ ਗੱਡੀ ਹੈ ਜੀ, ਸਵਿਫਟ ਵੀ ਡੀ ਆਈ ਗੱਡੀ ਹੈ ਇਹ। ਪੰਜਾਬ ਨੰਬਰ ਹੈ ਜੀ, ਪੀ ਬੀ ਇਕੱਤੀ ਨੰਬਰ ਗੱਡੀ ਦਾ ਹੈਗਾ, ਲੋਕਲ ਮਾਨਸਾ ਦਾ ਹੀ ਹੈ ਜੀ ਤੇ ਮਾਨਸਾ ਏਰੀਆ 'ਚ ਗੱਡੀ ਖੜੀ ਹੈ ਇਹ, ਆਲਮਪੁਰ ਪਿੰਡ ਹੈ ਜੀ ਇਹਨਾਂ ਦਾ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ, ਤਿੰਨ ਲੱਖ ਤੀਹ ਹਜ਼ਾਰ ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਸੋਹਣੀ ਹੈ, ਘਰੇ ਮਾਲਕ ਦੀ ਖੜੀ ਹੈ ਜੀ, ਘਰ ਲਈ ਵਰਤੀ ਹੋਈ ਹੈ, ਪਰਸਨਲ ਮਾਲਕ ਦੀ ਚਲਾਈ ਹੋਈ ਹੈ। ਮਾਲਕ ਦੀ ਪਰਸਨਲ ਗੱਡੀ ਅਸੀਂ, ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ, ਮਾਲਕ ਨੇ ਅੰਦਰੋਂ ਵੀ ਬਾਹਰੋਂ ਵੀ ਚਾਰੇ ਪਾਸੋਂ ਬਹੁਤ ਸੋਹਣੀ ਆਪਣੇ ਕੋਲੇ ਫੋਟੋਆਂ ਖਿੱਚ ਕੇ ਭੇਜੀਆਂ। ਤਿੰਨ ਤੀਹ ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਗੱਡੀ ਸੇਲ ਕਰ ਦੇਣਗੇ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਕਹਿੰਦੇ ਨੇ ਵੀ ਘਰੇ ਆ ਜਾਓ, ਦੇਖੋ, ਚੈੱਕ ਕਰੋ, ਪੂਰੀ ਤਸੱਲੀ ਕਰੋ, ਕਾਗਜ਼ ਪੱਤਰ ਚੈੱਕ ਕਰੋ। ਉਹ ਤੋਂ ਬਾਅਦ ਜਦੋਂ ਤਸੱਲੀ ਹੋ ਗਈ, ਰੇਟ ਬਹਿ ਕੇ ਕਰ ਲਾਂਗੇ ਤੇ ਗੱਡੀ ਵਧੀਆ ਰੇਟ 'ਚ ਸੇਲ ਕਰ ਦਾਂਗੇ। ਨੰਬਰ ਛਿਆਸੀ ਨੌ ਸੌ ਛਿਆਨਵੇਂ ਤੇ ਉਨੱਤੀ ਛੇ ਸੌ ਉੱਨੀ ਮਾਲਕ ਦਾ ਨੰਬਰ ਹੈ। ਗੱਲ ਕੋਈ ਵੀ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਕਰ ਸਕਦੇ ਹੋ ਜੀ। ਸੈਕਿੰਡ ਗੱਡੀ ਆਪਾਂ ਰਿਟਜ਼ ਲੈ ਕੇ ਪਹੁੰਚੇ ਹਾਂ ਜੀ। ਰਿਟਜ਼ ਵੀ ਡੀ ਆਈ ਮਾਡਲ 'ਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਨਵੇਂ ਟਾਇਰਾਂ 'ਚ ਜੀ। ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ। ਇੱਕ ਪਚਾਸੀ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ ਜੀ। ਬਾਕੀ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ ਜੀ। ਇੱਕ ਪਚਾਸੀ ਮਾਲਕ ਨੇ ਰੇਟ ਕਿਹਾ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਮਾਲਕ ਦੇ ਘਰੇ ਜਾਓ ਜੀ, ਮੋਗਾ ਮਾਲਕ ਦਾ ਏਰੀਆ, ਜਾ ਕੇ ਦੇਖੋ ਗੱਡੀ ਨੂੰ, ਚਲਾ ਕੇ ਦੇਖੋ, ਤੋਰ ਕੇ ਦੇਖੋ, ਪੂਰੀ ਤਸੱਲੀ ਜਾ ਕੇ ਤੁਸੀਂ ਕਰ ਸਕਦੇ ਹੋ। ਬਾਕੀ ਪੰਜਾਬ ਨੰਬਰ ਗੱਡੀ ਹੈ ਜੀ, ਟਾਇਰ ਨਵੇਂ ਨੇ, ਕੰਡੀਸ਼ਨ ਆਲ ਓਕੇ ਹੈ, ਅੰਦਰੋਂ ਪੂਰੀ ਵਧੀਆ ਜੀ, ਬਾਹਰੋਂ ਪੂਰੀ ਵਧੀਆ ਪਈ ਹੈ। ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਮਾਲਕ ਦੇ ਘਰੇ ਜਾਓ ਜੀ। ਤੇ ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ ਅਠਾਸੀ ਚਾਰ ਸੌ ਸੱਤਰ ਤੇ ਸੋਲਾਂ ਜ਼ੀਰੋ ਗਿਆਰਾਂ। ਕੋਈ ਵੀ ਗੱਲ ਕਰਨੀ ਹੈ, ਗੱਲ ਤੁਸੀਂ ਆਪ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਵੀਡੀਓ ਤੁਸੀਂ ਦੇਖ ਵੀ ਰਹੇ ਹੋ ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਜਰੂਰ ਦੱਸੋ ਕਮੈਂਟ ਕਰਕੇ। ਤੇ ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਵੀ ਛੇਤੀ ਤੋਂ ਛੇਤੀ ਲਾ ਦਾਂਗੇ ਜੀ। ਵੀਡੀਓ ਵਧੀਆ ਲੱਗ ਰਹੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਕਲਿੱਕ ਕਰ ਦਿਓ। ਹੁਣ ਆਪਾਂ alto ਗੱਡੀ ਦੀ ਗੱਲ ਕਰਾਂਗੇ ਜੀ। alto L X I ਆਪਾਂ ਲੈ ਕੇ ਪਹੁੰਚੇ ਅਸੀਂ, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ, ਚਲਾਉਣ 'ਚ ਕੋਈ ਕਮੀ ਨਹੀਂ। ਨੌ ਮਾਡਲ ਗੱਡੀ ਆ, ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਰਨਾਲੇ ਏਰੀਆ 'ਚ ਗੱਡੀ ਮਾਲਕ ਦੇ ਘਰੇ ਖੜੀ ਹੈ ਤੇ ਟਾਇਰ ਵਧੀਆ ਨੇ, ਗੱਡੀ ਸੋਹਣੀ ਹੈ ਜੀ, ਮਾਲਕ ਦੀ ਵਧੀਆ ਘਰੇ ਖੜੀ ਹੈ ਜੀ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਓਨਰ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਸੈਂਤੀ ਸਤਾਨਵੇਂ। ਗੱਲ ਕਰਨੀ ਹੈ ਕੋਈ ਵੀ ਗੱਲ ਕਰ ਸਕਦੇ ਹੋ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਹੀ ਲਈ ਸੀ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਕਮੈਂਟ ਕਰਕੇ ਜੀ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜਰੂਰ ਕਰ ਦਿਓ। ਜਿੰਨੀਆਂ ਕੁ ਗੱਡੀਆਂ ਦੇਖੀਆਂ ਜੇ ਵਧੀਆ ਲੱਗੀਆਂ ਲਾਈਕ ਜਰੂਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਜੀ ਆਪਣੇ ਚੈਨਲ ਦਾ ਪੂਰਾ ਨੰਬਰ ਵਟਸਐਪ ਉੱਤੇ ਹਮੇਸ਼ਾ ਹਰੇ ਅੱਖਰਾਂ 'ਚ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਛੇਤੀ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।